ਚਾਹੇ ਆਮ ਉਸ ਕੋਲੇ ਪ੍ਰਾਪਰਟੀ ਕਿੰਨੀ ਵੀ ਹੋਵੇ, ਪਰ ਜਿਹਦੇ ਘਰੇ ਧੀ ਨੇ ਜਨਮ ਲਿਆ, ਸਭ ਤੋਂ ਅਮੀਰ ਉਹੀ ਹੁੰਦਾ ਹੈ। ਹਰ ਇੱਕ ਦੀ ਔਕਾਤ ਨਹੀਂ ਹੁੰਦੀ ਧੀ ਪਾਲਣ ਦੀ। ਸੋ ਇਹ ਫਸਟ ਮੇਲਾ ਕਰਵਾਇਆ ਇਹਨਾਂ ਨੇ, ਬਹੁਤ ਰੰਗ ਬੱਝਿਆ ਤੇ ਮੇਲਾ ਕਰਾਉਣਾ ਕੋਈ ਨਿੱਕੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਇਸ ਕਰਕੇ ਜਿਵੇਂ ਬੀਬੀ ਅਮਰਜੀਤ ਹੈ, ਗਿੱਧਿਆਂ ਦੀ ਰਾਣੀ, ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਇਹ ਇਕੱਲਾ ਮੇਲਾ ਹੀ ਨਹੀਂ ਕਰਾਉਂਦੇ, ਹੋਰ ਵੀ ਦੁੱਖ ਸੁੱਖ ਦੇ ਵਿੱਚ ਧੀਆਂ ਦੇ ਸਿਰ ਤੇ ਹੱਥ ਵੀ ਧਰਦੇ ਆ, ਹੌਸਲਾ ਵੀ ਦਿੰਦੇ ਆ। ਇੱਕ ਇਨਸਾਨ ਦੀ ਗੱਲ ਇਹੋ ਜਿਹੀ ਹੁੰਦੀ ਹੈ ਕਿ ਬੰਦਾ ਮੰਜੇ 'ਚ ਪੈ ਜਾਂਦਾ ਹੈ। ਇੱਕ ਇਨਸਾਨ ਗੱਲ ਹੀ ਇਹੋ ਜਿਹੀ ਕਰਦਾ ਕਿ ਉਹ ਮੰਜੇ 'ਚ ਉੱਠ ਖੜਦਾ। ਸੋ ਉਹ ਹੈ ਬੀਬੀ ਅਮਰਜੀਤ ਕੌਰ। ਤਾਂ ਬਹੁਤ ਹੀ ਖੁਸ਼ਹਾਲ ਚਿਹਰਾ ਇਹਨਾਂ ਦਾ, ਕਦੇ ਵੇਖਿਆ ਹੀ ਨਹੀਂ ਵੀ ਅੱਜ ਇਹਨਾਂ ਨੂੰ ਕੋਈ ਟੈਨਸ਼ਨ ਹੋਵੇ ਵੀ ਤਾਂ ਤਾਂ ਵੀ ਹੱਸ ਕੇ ਵਿਖਾ ਦਿੰਦੇ ਆ। ਤਾਂ ਇਹੋ ਜਿਹੀਆਂ ਧੀਆਂ, ਸੋ ਮੈਂ ਉਸ ਮਾਂ ਦਾ ਸਤਿਕਾਰ ਕਰਦੀ ਹਾਂ ਜਿਸ ਨੇ ਇਹੋ ਜਿਹੀ ਧੀ ਨੂੰ ਜਨਮ ਦਿੱਤਾ।
ਬਹੁਤ ਵਧੀਆ ਜੀ, ਬਹੁਤ। Keep it, keep it, keep it, keep it ਜੀ।
ਇਸੇ ਤਰ੍ਹਾਂ ਭੈਣ ਜੀ ਬਲਜਿੰਦਰ ਕੌਰ, ਜੋ ਪੁਲਿਸ ਦੀ ਸੇਵਾ ਵੀ ਨਿਭਾਉਂਦੇ ਆ।
ਐਨ ਮੂੰਹ ਕਰੋ ਜੀ।
ਸੋ ਆਪਾਂ ਸਾਰਿਆਂ ਨੇ ਅੱਜ ਵੇਖ ਲਿਆ ਕਿ ਪੁਲਿਸ ਮੁਲਾਜ਼ਮ ਜੇ ਟਾਈਮ ਹੋਵੇ ਤਾਂ ਵੀ ਕਹਿ ਦਿੰਦਾ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ, ਪਰ ਇਹ ਇਹੋ ਜਿਹੀ ਧੀ ਹੈ, ਇਹੋ ਜਿਹੀ ਭੈਣ ਹੈ, ਟਾਈਮ ਹੋਵੇ ਜਾਂ ਨਾ ਹੋਵੇ, ਅਸੀਂ ਵੀ ਪ੍ਰੋਗਰਾਮ ਕਰਾਈਏ ਤਾਂ ਸਾਡੇ 'ਚ ਸ਼ਾਮਲ ਜ਼ਰੂਰ ਹੁੰਦੇ ਆ। ਇਹ ਜਿਹੜਾ ਮੇਲਾ ਕਰਾਉਂਦਾ ਉਸੇ ਨੂੰ ਪਤਾ ਹੁੰਦਾ ਹੈ। ਮੇਲਾ ਕਰਾਉਣਾ ਕੋਈ ਆਮ ਬੰਦੇ ਦੀ ਗੱਲ ਨਹੀਂ ਹੁੰਦੀ। ਸੋ ਇੱਕ ਬਹੁਤ ਹੀ ਪਿਆਰੀ ਹੋਰ ਰੂਹ ਬੈਠੀ ਹੈ, ਵੀਰ ਜੀ ਨਰੂਲਾ ਜੀ। ਸੋ ਮੈਂ ਅੱਜ ਇਹਨਾਂ ਦੀ ਗੱਲ ਦੱਸਦੀ ਹਾਂ, ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਹੈ। ਇੱਕ ਅਸੀਂ ਗਰੀਬ ਬੱਚੀ ਦੀ ਮੈਰਿਜ ਕਰਨੀ ਸੀ, ਤਾਂ ਉਹਨਾਂ ਕੋਲੇ ਬਿਲਕੁਲ ਕੋਈ ਪੈਸਾ ਨਹੀਂ ਸੀ ਤੇ ਉਹ ਕੁੜੀ ਕਹਿੰਦੀ ਵੀ ਮੈਂ ਲਹਿੰਗਾ ਪਾਉਣਾ ਹੈ, ਮੈਨੂੰ ਸ਼ੌਂਕ ਹੈ। ਤਾਂ ਮੈਂ ਬਾਈ ਜੀ ਕੋਲੇ ਆਈ, ਮੈਂ ਕਿਹਾ ਬਾਈ ਜੀ ਰੇਟ ਘੱਟ ਲਾਇਓ, ਰੈਂਟ ਹੈ ਜਿਹੜਾ, ਕੁੜੀ ਲੋੜਵੰਦ ਹੈ। ਤੇ ਬਾਈ ਜੀ ਨੇ 1 ਰੁਪਈਆ ਨਹੀਂ ਲਿਆ, ਲਹਿੰਗਾ ਵੀ ਕੁੜੀ ਨੂੰ ਟੌਪ ਦਾ ਪਵਾਇਆ।
ਵਾਹ ਵਾਹ ਵਾਹ।
ਅੱਜ ਤੋਂ 15-16 ਸਾਲ ਪਹਿਲਾਂ ਦੀ ਗੱਲ ਹੈ। ਸੋ ਇਹ ਮੇਲਾ ਚੰਗੀਆਂ ਰੂਹਾਂ ਦਾ ਮੇਲਾ ਹੈ। ਜਿਨ੍ਹਾਂ ਨੇ ਕਰਾਉਣ ਦੀ ਔਕਾਤ ਨਹੀਂ ਹੁੰਦੀ, ਉਹ ਸਿਰਫ ਗੱਲਾਂ ਹੀ ਕਰਦੇ ਹੁੰਦੇ ਆ।
ਬਲਜੀਤ ਖੀਵਾ, ਐਜੂਕੇਸ਼ਨ ਦੇ ਪੱਖ 'ਚ, ਐਜੂਕੇਸ਼ਨ ਦੇ ਪੱਖ 'ਚ ਬਲਜੀਤ ਸਿੰਘ ਖੀਵਾ।
ਸਾਹਿਬ ਐਜੂਕੇਸ਼ਨ ਡਿਪਾਰਟਮੈਂਟ ਦੇ।
ਅੱਛਾ, ਵੀਰ ਜੀ ਖੀਵਾ ਜੀ, ਜੋ ਕਿ ਫਸਟ ਵਾਰ ਮੈਂ ਉਹਨਾਂ ਨੂੰ ਮਿਲੀ ਆ, ਮੈਨੂੰ ਨਹੀਂ ਪਤਾ, ਪਰ ਮੈਨੂੰ ਪਤਾ ਜੋ ਮੇਲੇ ਦੇ ਵਿੱਚ ਰੂਹਾਂ ਆਉਂਦੀਆਂ, ਉਹ ਕੁਦਰਤ ਨੇ ਉਹਨਾਂ ਦੇ ਸਿਰ ਤੇ ਹੱਥ ਧਰਿਆ ਹੁੰਦਾ, ਉਹ ਫੇਰ ਹੀ ਮੇਲਾ ਕਰਾਉਂਦੀਆਂ। ਕੱਲ੍ਹ ਬੱਚੇ ਗਏ ਸੀ, ਕਹਿੰਦੇ ਮੇਲਾ ਹੈ। ਮੈਂ ਕਿਹਾ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਮੇਲਾ ਕਰਾਓ ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਸੋ ਬਹੁਤ ਮਨ ਖੁਸ਼ ਹੋਇਆ, ਫਸਟ ਮੇਲਾ ਇੰਨਾ ਰੰਗ ਬੱਝਿਆ। ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਤੁਹਾਨੂੰ ਆਉਣ ਵਾਲੇ ਮੇਲੇ 'ਚ ਇਦੂੰ ਵੀ ਤਰੱਕੀਆਂ ਬਖਸ਼ੇ। ਬਹੁਤ ਵੱਡਾ ਪੁੰਨ ਹੈ। ਸੋ ਲੋਕ ਕਹਿ ਦਿੰਦੇ ਆ ਸਾਉਣ ਦੇ ਮਹੀਨੇ ਅਸੀਂ ਮਾਤਾ ਚਿੰਤਪੁਰਨੀ ਦੇ ਲੰਗਰ ਲਾਇਆ। ਸਭ ਤੋਂ ਵੱਡਾ ਇਹ ਵੀ ਲੰਗਰ ਹੀ ਹੈ ਜੋ ਕੰਨਿਆ ਖੁਸ਼ ਹੁੰਦੀਆਂ ਸਾਉਣ ਦੇ ਮਹੀਨੇ 'ਚ। ਬਹੁਤ ਵਧੀਆ ਗੱਲ ਹੈ। ਸੋ ਸਾਡੇ ਵੀਰ ਜੀ, ਬੇਅੰਤ, ਇਹਨਾਂ ਦਾ ਤਾਂ ਸਾਰਿਆਂ ਨੂੰ ਹੀ ਪਤਾ ਹੈ, ਕਿਉਂਕਿ ਸਾਰੇ ਚੰਗੇ ਇਨਸਾਨ ਨੂੰ ਸਾਰੇ ਹੀ ਜਾਣਦੇ ਹੁੰਦੇ ਆ ਤੇ ਮਾੜੇ ਦੇ ਕੋਲ ਕੋਈ ਖੜਦਾ ਵੀ ਨਹੀਂ ਹੁੰਦਾ। ਇਸ ਕਰਕੇ ਸਾਰੀਆਂ ਬਹੁਤ ਚੰਗੀਆਂ ਰੂਹਾਂ, ਕਈਆਂ ਦਾ ਮੈਨੂੰ ਨਾਮ ਹੀ ਨਹੀਂ ਪਤਾ। ਸੋ ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਜਿਹੜੇ ਇਸ ਮੇਲੇ 'ਚ ਸ਼ਾਮਲ ਹੋਏ। ਤੇ ਬੀਬੀ ਅਮਰਜੀਤ ਕੌਰ ਤੋਂ ਮਾਫੀ ਮੰਗਦੀ ਹਾਂ, ਕੱਲ੍ਹ ਬਾਰਿਸ਼ ਸੀ, ਮੈਥੋਂ ਆਇਆ ਨਹੀਂ ਗਿਆ, ਪਰ ਮੈਂ ਮਿਸ ਬਹੁਤ ਕੀਤਾ ਮੇਲਾ, ਕਿਉਂਕਿ ਇਹਨਾਂ ਦਾ ਮੇਲਾ ਵੀ ਬਹੁਤ ਨਜ਼ਾਰੇਦਾਰ ਹੁੰਦਾ ਹੈ। ਜਿਹੜੀਆਂ ਬਜ਼ੁਰਗ ਮਾਤਾਵਾਂ ਪੁਰਾਣੀਆਂ ਬੋਲੀਆਂ ਪਾਉਂਦੀਆਂ ਤਾਂ ਬੱਚੀਆਂ ਨੂੰ ਪਤਾ ਚੱਲਦਾ। ਤਾਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਸਾਡੀ ਛੋਟੀ ਭੈਣ ਜਗਮੀਤ ਕੌਰ, ਇਸੇ ਤਰ੍ਹਾਂ ਹੌਸਲੇ ਬੁਲੰਦ ਰੱਖੋ ਤੇ ਮੇਲੇ ਕਰਾਉਂਦੇ ਰਹੋ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ ਵੇ, ਰਾਣੀ ਤੀਆਂ ਵੇਖਣ ਆ ਵੇ ਵੀਰਾਂ ਨੀ ਜਾਂਦਾ, ਵੇ ਵੀਰਾਂ
ਮਹਿੰਦੀ, ਮਹਿੰਦੀ, ਮਹਿੰਦੀ ਵੀ ਕੋਟ ਹੋੜ ਕੇ ਹੱਥਾਂ ਤੇ ਲਾਈ, ਪਾਊਡਰ ਬਣ ਬਣ ਲੈਂਦੀ ਨੀ ਕਰ ਫੌਜੀ ਦੇ, ਸਦਾ ਜਵਾਨੀ ਰਹਿੰਦੀ ਨੀ ਕਰ ਫੌਜੀ ਦੇ, ਸਦਾ ਜਵਾਨੀ ਰਹਿੰਦੀ।
ਮਨਪ੍ਰੀਤ ਛਾ ਗਈ, ਆ ਗਈ ਆ, ਪੂਰੀ ਛਾ ਗਈ ਆ। ਉਹਦੇ ਘਰ ਵਾਲਾ ਫੌਜੀ ਆ।